ਲਓ ਜੀ, ਕੱਲ੍ਹ ਆਪਾਂ ਮੈਸੇਜ ਕਰਿਆ ਦੀ ਕੰਪਨੀ ਨੂੰ, kartarcombine ਤੋਂ ਬੰਦੇ ਅੱਜ ਆ ਗਏ। ਉਹਦਾ ਕਟਰ ਕੁਟਰ ਦੀ ਸੈਟਿੰਗ ਕਰ ਦੇਣਗੇ। ਨਾਲੇ ਹੋਰ ਜਿਹੜਾ ਮਾੜਾ ਮੋਟਾ ਦੇਖਣ ਵਾਲਾ ਮਸ਼ੀਨ ਦਾ। ਮੈਂ ਇੱਕ ਤਰ੍ਹਾਂ ਹੋਰ ਵੀ ਦੱਸਦਾ ਗੱਲ, ਮਸ਼ੀਨ ਆਪਣੀ ਸਾਲ ਤੋਂ ਉੱਤੇ ਹੋ ਗਿਆ ਲਈ ਨੂੰ, ਕਟਰ ਐਤਕੀ ਲਿਆ ਤਾਂ ਵੀ ਬਾਈ ਹੋਣੀ ਜਦੇ ਮਸ਼ੀਨ ਦੀ ਵੀ ਕੰਪਲੀਟ ਨਾਲ ਦੀ ਨਾਲ ਕਰਦੇ ਨੇ, ਇੰਨੀ ਵਧੀਆ ਸਰਵਿਸ ਆ ਇਹਨਾਂ ਦੀ। ਨਹੀਂ ਤਾਂ ਫਿਰ ਇਹ ਉਹਨੂੰ ਪਤਾ ਹੀ ਆ ਵੀ ਮਿਸਤਰੀ ਆਪਾਂ ਰਾਹ ਨਹੀਂ ਦਿੰਦੇ, ਪਰ ਇਸ ਗੱਲੋਂ ਬੰਦਿਆਂ ਦੀ ਸਿਫਤ ਆ ਇਹਨਾਂ ਦੀ। ਅੱਜ ਇੱਧਰ ਵਢਾਈ ਚੱਲਦੀ ਆ ਆਪਣੇ, ਰਾਤ ਵਾਲਾ ਖੇਤ ਥੋੜ੍ਹਾ ਜਿਹਾ ਰਹਿ ਗਿਆ ਸੀ, ਉਹ ਵੱਢ ਕੇ ਟਰਾਲੀ 'ਚ ਪਾ ਕੇ ਇੱਥੇ ਆ ਗਏ ਸੀ।
ਇੱਕ ਛੱਡ ਕੇ ਇੱਕ ਕਰ।
ਇਹ ਪੱਤੀਆਂ ਅੱਡ ਲਾਉਣੀਆਂ ਨੇ foreman ਜੀ?
ਹਾਂਜੀ,
ਤਾਂ ਹੀ ਚੜਾ ਵਧੂ ਜਿਵੇਂ ਮਗਰ ਫਸੀ ਜਾਂਦੀ ਉਹਦੇ ਕਰਕੇ ਚੜਾ ਚੜਾ ਵੱਜ ਜਾਣਾ ਜੀ।
ਹੈਂ?
ਆਹ ਦੇਖੋ ਨਾ ਜਿਹੜੀ ਤੁਹਾਨੂੰ ਮੈਂ ਦੱਸੀ ਤੀ ਗੱਲ, ਤੇ ਆਹ ਦੇਖੋ ਜੀ, ਇਹ ਤੋਂ ਪਿੱਛੇ ਹੈ ਜੀ ਇਹ, ਆਹ ਇਹ ਤੋਂ ਪਿੱਛੇ ਹੈ ਜੀ।
ਅੱਛਾ। ਹੂੰ ਹੂੰ
ਆਹ ਤਾਂ ਜੀ ਫੇਰ ਵੀ ਹੈਗੀ ਆ, ਇਹਦੇ ਬਰਾਬਰ ਉਰੇ ਆ ਕੇ ਬਰਾਬਰ ਹੋ ਜਾਂਦੀ ਹੈ ਜੀ ਇਹ।
ਓਕੇ।
ਆਹ ਦੇਖੋ ਜੀ, ਆਹ ਦੇਖੋ ਜੀ, ਹੁਣ ਇਹਦਾ ਚੜਾ ਕਿੰਨਾ ਵੱਜੂਗਾ ਜੀ ਇਹ, ਇਹਦਾ ਦੰਦਾ ਪਲਟ ਲਾਂਗੇ ਆਪਾਂ।
ਹਾਂਜੀ ਹਾਂਜੀ। ਹੂੰ, ਠੀਕ ਹੈ ਜੀ, ਜਾਣੀ ਉਹ ਟਾਂਡਾ ਵੱਧ ਖਿੱਚਣ ਲੱਗ ਜੂ ਹੋਰ ਵੀ ਇਹ।
ਹਾਂਜੀ ਹਾਂ, ਆਹ ਆਹ ਚੈਨ ਇੰਨੀ ਢਿੱਲੀ ਨਹੀਂ ਚੱਲਦੀ ਜਿੰਨੀ ਆਹ ਹੈ।
ਓਕੇ।
ਇਹ ਚੈਨ ਢਿੱਲੀ, ਇਹ ਪਤਾ ਇਹਦੇ ਵਿੱਚ ਇੱਕ ਤਾਂ ਸਪਰਿੰਗ ਹੈ ਜੀ ਇਹਦੇ ਵਿੱਚ, ਉਹਦੇ ਦਮ ਦੇਣਾ ਜੀ।
ਹਾਂ, ਉਹ ਤਾਂ ਦਮ ਦੇਣਾ ਹੀ ਦੇਣਾ ਉਹਨੇ ਤਾਂ, ਉਹ ਤਾਂ ਮੈਨੂੰ ਪਤਾ।
ਹਾਂ, ਇਹ ਢਿੱਲੀ ਆ, ਇਹ ਤਾਂ ਹੀ ਟੱਪ ਜਾਂਦਾ ਜੀ ਦੰਦਾ।
ਹਾਂ ਜੀ ਹਾਂ। ਓਕੇ, ਸਪਰਿੰਗ ਦਬ ਜਾਂਦਾ, ਇਹਨੂੰ ਟਾਈਟ ਕਰਕੇ ਰੱਖੋ foreman ਥੋੜ੍ਹੀ ਜਿਹੀ।
ਹਾਂਜੀ, ਅੱਛਾ ਹੁਣ ਤੁਸੀਂ ਆਹੀ ਪੱਤੀਆਂ ਕਹਿੰਦੇ ਸੀ ਤੁਸੀਂ
ਇਹ ਇਹਦੇ ਕਰਕੇ ਬਾਹਲਾ ਟੱਪਦਾ ਤੁਹਾਡੇ, ਬੜੀ ਗਰਾਰੀ ਪਾਈ ਕਰਕੇ, ਨਹੀਂ ਪਹਿਲਾਂ ਤਾਂ ਟੱਪਦਾ ਹੀ ਨਹੀਂ ਹੁੰਦਾ ਐਡਾ ਦੂਈ ਦਾ ਤਾਂ।
ਨਾ, ਉਹੀ ਤਾਂ ਚੀਜ਼ ਹੈ ਜੀ।
ਇਹ ਬੜੀ ਗਰਾਰੀ ਪੈਣ ਕਰਕੇ ਦੰਦਾ ਟੱਪਣ ਲੱਗ ਗਿਆ।
ਹੂੰ ਇਹ ਦੇਖੋ ਹੁਣ ਇਹਦੇ ਕਰਤਾ ਆਹ ਛੱਡ ਦੇਣੀ
ਇਹਨੂੰ ਚੈਨਾਂ ਨੂੰ ਬਸ ਟਾਈਟ ਰੱਖੋ ਫਿਰ।
ਠੀਕ ਆ ਜੀ, ਹੋਰ ਟਾਈਟ ਕਰ ਲਾਂਗੇ।
ਆ,
ਹਾਂ, ਦੂਏ ਤਾਂ ਆਪਣੇ ਢਿੱਲੀਆਂ ਢੁੱਲੀਆਂ ਚੱਲੀ ਜਾਂਦੀਆਂ ਨੇ, ਪਹਿਲਾਂ ਕਟਰ ਵਾਲੇ 'ਚ ਉਹ 'ਚ ਨਹੀਂ ਏਡੀ ਦਿੱਕਤ ਹੁੰਦੀ।
ਇਹਦੇ ਆਹ ਗਰਾਰੀ ਉਹਦੇ ਕਰਕੇ ਹੋ ਗਈ ਨਾ ਜੀ।
ਇਹ ਸਾਰੀਆਂ ਚਲਾਉਣੀਆਂ ਨੇ ਜੀ ਫਿਰ ਆਹ?
ਨਾ ਸਾਰੀਆਂ ਜੀ, ਇੱਕ ਛੱਡ ਕੇ ਇੱਕ ਜੀ, ਜਿਵੇਂ ਇੱਕ ਚੈਨ ਦੇ ਚਾਰ ਲੱਗਣਗੀਆਂ ਜੀ।
ਅੱਛਾ, ਇੱਕ ਛੱਡ ਕੇ। ਆਹ ਪੱਤੀ ਦਿਖਾਇਓ ਮਾੜੀ ਜੀ।
ਆਹ ਪਈਆਂ ਨੇ ਜੀ, ਆਹ ਲਓ ਜੀ।
ਓਕੇ, ਆਹ ਪੱਤੀ ਲਾਤੀ ਚੈਨ ਦੇ ਵਿੱਚ,
ਹਾਂਜੀ।
ਚੜਾ ਵੱਜ ਗਿਆ ਜੀ ਉਹ ਸਿਰ ਢਾਂਡੇ ਨੂੰ,
ਟਾਂਡਾ ਵੱਧ ਖਿੱਚਣ ਲੱਗ ਜੂ,
ਹੂੰ
ਉੱਥੇ ਜਾ ਕੇ ਖੜਦਾ ਸਿਰ ਚ ਮਾਰੂ ਉਹਦੇ ਹੁਣ।
ਸਿਰ ਚ ਮਾਰੂਗੀ।
ਪਿੱਛੇ ਚਲੀ ਜਾਂਦੇ ਉਸ ਅੰਦਰ ਆ ਜਾਂਦੀਆਂ
ਹੋਰ ਉੱਥੇ ਪੰਗਾ ਪੈਣਾ
ਆ
ਪੱਤੀਆਂ।
ਹੁਣ, ਕੱਲ ਵਾਲਾ ਤਾਂ ਫਰਕ
ਵਧੀਆ। ਹੋਰ ਵੈਸੇ ਤਾਂ ਕੱਲ੍ਹ ਸੈਟਿੰਗ ਕਰੀ ਤੇ ਬਹੁਤ ਵਧੀਆ ਹੋ ਗਿਆ ਸੀ, ਪਹਿਲਾਂ ਛੱਲੀ ਫਸੀ ਜਾਂਦੀ ਸੀ ਵਿੱਚ।
ਬਹੁਤ ਫਰਕ ਹੋ ਗਿਆ ਜੀ। ਹਾਂ,
ਹੁਣ ਤਾਂ ਆਹੀ ਕਰਨਾ ਵੀ ਜੇ ਉਧਰ ਜਾ ਕੇ ਪਿੱਛੇ ਆ ਜਾਂਦੀਆਂ ਨੇ ਬਸ ਇਹ ਤੋਂ।
ਇਹ ਫਿਰ ਹੋਰ ਹੈ ਨਾ ਜੀ।
ਹਾਂ ਹਾਂ, ਆ ਚੈਨਾਂ ਦਾ ਹੀ ਆ ਇਹ।
ਹਾਂ,
ਟਾਈਟ ਕਰ ਲਓ ਮਾੜੀ ਮਾੜੀ, ਨਾਲੇ ਪੱਤੀਆਂ ਲਾ ਲਓ।
ਟਾਇਰ ਤਾਂ ਕਰ ਲੈਂਦੇ ਹੁਣ।
ਹੂੰ
ਹੂੰ, ਇੱਕ ਇਹਦੀ ਉਹਦੀ ਵੀ ਦੇਖਿਓ ਬਾਸਕਟ ਦੀ ਸੈਟਿੰਗ ਸੂਟਿੰਗ ਵੀ, ਮਾੜਾ ਮੋਟਾ ਦਾਣਾ ਭੰਦੀ ਆ।
ਕੋਈ ਨੀ।
ਤੇ ਉਹ
ਕਿੰਨੇ ਚੱਕਰ ਕਿੰਨੇ ਨੇ ਇੰਜਣ ਦੇ ਜੀ?
ਦੱਸੋ ਵੀ
ਸਾਢੇ ਸਾਢੇ ਕੁ ਪੰਦਰਾਂ ਪੌਣੇ ਸੋਲਾਂ ਸੌ ਆ।
ਨਹੀਂ ਨਹੀਂ, ਸਾਢੇ ਪੰਦਰਾਂ ਇਹਨੂੰ ਖੜੀ ਮਸ਼ੀਨ ਨੂੰ ਨਾ ਕਟਰ ਲਾ ਕੇ ਲੀਵਰ ਦਾ ਇਹਦਾ
ਹੂੰ,
ਹਾਂਜੀ,
ਸਾਢੇ ਸੋਲਾਂ ਸੌ ਚੱਕਰ ਕਰ ਦਿਓ।
ਠੀਕ ਹੈ ਜੀ।
ਵੀ ਸਾਢੇ ਸੋਲਾਂ ਤੋਂ ਫਿਰ ਪੰਦਰਾਂ ਤੇ ਰਹਿ ਜੂ।
ਨਹੀਂ, ਇੰਨਾ ਤਾਂ ਨਹੀਂ
ਹੂੰ,
ਨਾ ਸੋਲਾਂ ਸੌ ਤੇ ਸੋਲਾਂ ਸੌ ਪੂਰਾ ਹੀ ਆ ਰਹਿੰਦਾ ਇਹਦਾ ਹੁਣ।
ਕਰਦਾ ਜੀ।
ਅੱਛਾ, ਦਬਦੀ ਨਹੀਂ,
ਨਾ
ਨਾ ਇਹ ਨਹੀਂ ਦਬਦਾ ਜੀ ਇੰਜਣ, ਇਹ ਇੰਜਣ ਇਹ ਨਹੀਂ ਦਬਦੇ ਜੀ।
ਪਹਿਲਾਂ ਤਾਂ ਦਬ ਜਾਂਦਾ ਉਹਦੇ ਦੂਏ ਤਾਂ। ਅੱਛਾ,
ਆਹ ਜਿਹੜਾ ਦੂਆ ਜੀ ਸੈਂਸਰਾਂ ਵਾਲਾ, ਇਹ ਵੀ ਨਹੀਂ ਦਬਦਾ ਜੀ।
ਸੈਂਸਰ ਵਾਲਾ ਤਾਂ ਉਹ ਤਾਂ ਬੰਦ ਹੋ ਜਾਂਦਾ ਹੁੰਦਾ ਕਿਤੇ ਲੋੜ।
ਆਹ ਇਹਨੂੰ ਢਿੱਲਾ ਹੀ ਕਰ ਲਓ ਮਾੜਾ ਜਿਹਾ, ਲੜ ਕੇ ਨੂੰ ਭੈਣ ਚੋਦ ਨੂੰ।
ਇਹਦਾ foreman ਚਲਾ ਕੇ ਆਇਆ ਸੈਂਸਰ ਵਾਲਾ, ਤੇ ਕਹਿੰਦਾ ਮੈਂ ਦੁਖੀ ਹੋ ਗਿਆ ਉੱਥੇ ਐਮਪੀ 'ਚ।
ਉਹ ਤਾਂ ਹਰੀ ਗਲਤ ਆ ਜੀ ਸੈਂਸਰ ਵਾਲੀ ਤਾਂ।
ਹੂੰ,
ਇਹਦੇ ਹੀ ਤੋਂ
ਇਹਦਾ ਤੂੰ ਆਪੇ ਕਹੇਂਗਾ ਵੀ ਹਾਂ, ਪਹਿਲਾਂ ਨਾ ਖਿਚਾਈ ਵੱਧ ਗਈ।
ਖਿਚਾਈ ਤਾਂ ਜੀ ਹੁਣ ਕੱਲ ਕੱਲ ਫਰਕ ਪਿਆ ਹੈ ਸਾਡਾ।
ਉਹਦਾ ਵਜਨ ਹੀ ਹੈ ਜਦ ਆਹ ਨਾਲ ਜਗਾੜ ਲੱਗ ਗਿਆ ਜੀ।
ਉੱਥੇ ਨਿਕਲ ਗਿਆ।
ਆ ਬੂਟ ਸ਼ੂਟ ਜੇ ਸਹੀ ਕਰੇ ਫਿਰ ਕੱਲ ਲੱਗੇ ਪੰਜ ਛੇ ਘੰਟੇ, ਪਰ ਊਂ ਕੱਲ ਨਾਲੋਂ ਫਰਕ ਆ। ਮੈਂ ਵੀ ਤਾਂ ਖੜੇ ਹੀ ਰਹਿ ਗਿਆ, ਇੱਕ ਗੇੜਾ ਲਾਇਆ ਅੱਧਾ ਵੀ ਨਹੀਂ ਸੀ ਜਾਂਦਾ ਜਦੀ। ਹੁਣ ਤਾਂ ਗੇੜੇ ਗੂੜੇ ਪੂਰੇ ਕਰ ਜਾਂਦੀ ਆ।
ਬਸ ਇੱਕ ਪਾਸੇ ਹੋ ਜਾ, ਸ਼ੁਰੂ ਲੱਗ ਜਾਓ।
ਕਰ ਦਿੰਦੇ ਆ ਜੀ, ਪਹਿਲਾਂ ਹੱਥ ਖੋਲ੍ਹਦੇ ਟਾਪੇ ਸਾਰੇ।
ਹਾਂ, ਬੋਲ।
ਛਿੰਦੇ ਚੱਕੋ ਵੀ ਕਸਾਓ ਹਿੰਮਤ ਨਾਲ ਨਾਲ ਇਹਨਾਂ ਦੇ।
ਹੂੰ
ਬੱਤੀਆਂ ਬੁੱਤੀਆਂ ਪਾਈ ਚਲੋ ਇੱਕ ਨੂੰ ਛੱਡ ਕੇ ਇੱਕ।
ਲੈ ਤੁਸੀਂ ਪੱਤੀਆਂ ਦਿਖਾਓ ਜੀ, ਮੈਂ ਰਸਿੰਦਾ ਖੋਲ ਦਿੰਦੇ ਆ। ਸਿੰਦੇ ਆ ਦਬਰੀ ਆ, ਤੂੰ ਆ ਲੈ ਲਾ ਆ ਪੁਰਜਾ ਆਪਣਾ।
ਆਹੋ, ਆ ਛਿੰਦੇ ਨੂੰ ਆ ਖੋਲਣ ਲਾ ਦੇ।
ਅਸੀਂ ਇਹ ਖੋਲ ਦਿੰਦੇ ਦੋ ਜਣੇ ਤਾਂ ਹੀ ਹੋਊਗਾ, ਇਹ ਵਿੱਚ ਹੀ ਬੰਨਣਾ ਪੈਂਦਾ ਥੱਲੇ। ਇਹ ਸਾਰੇ ਚੱਕੋ ਮਾ
ਕਾਰਡ ਕੱਢ ਲਿਆ foreman ਨਵੀਂ ਹੁਣ ਹੈ।
ਲਓ।
ਮੈਂ ਹੀ ਲਾ ਕੇ ਆਇਆ ਸੀ ਜੀ ਉਹਨਾਂ ਨੇ ਪਹਿਲੀਆਂ ਚ ਇਹ। ਮੈਂ ਦੇਖਿਆ, ਮੈਂ ਕਿਹਾ ਟਾਂਡੇ ਵੀ ਆਹ ਜਗ੍ਹਾ।
ਅੱਛਾ,
ਹੁਣ ਤੁਸੀਂ ਆਪ ਹੀ ਸਿਆਣੇ ਹੋ ਜੀ ਸਰਦਾਰ ਜੀ, ਸਾਡੀ ਕਹਿਣ ਦੀ ਤਾਂ ਗੱਲ ਹੈ ਨਹੀਂ।
ਹਾਂਜੀ।
ਆਹ ਦੇਖੋ, ਉਰੇ ਆ ਕੇ ਟਾਂਡੇ ਨੇ ਫਸਣਾ। ਆਹ ਦੇਖੋ, ਇਹਦੇ ਬਰਾਬਰ ਹੈ ਜੀ, ਆਹ ਇਹਦੇ ਬਰਾਬਰ ਹੈ ਜੀ।
ਹੂੰ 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 ਹਾਂਜੀ ਹਾਂਜੀ ਹਾਂਜੀ।
ਜਿਵੇਂ ਆਹ ਚੀਜ਼ ਉਰੇ ਹੈ ਜੀ, ਆਹ ਐਕਣ ਰਹਿਣੀ ਚਾਹੀਦੀ ਹੈ ਜੀ।
ਆ ਪਿੱਛੇ ਹਟ ਜਾਂਦੀਆਂ ਨੇ ਬੱਤੀਆਂ ਉਥੋਂ।
ਆਹ ਆਹ ਸਹੀ ਹੈ ਜੀ ਉਰੇ ਆਹ।
ਹੂੰ ਹਾਂ।
ਇਹ ਵੀ।